ਘੁੰਮ ਕੇ ਆ ਉੱਪਰ ਨੂੰ, ਤੈਨੂੰ ਦੱਸਦਾ ਮੈਂ। ਮੈਂ ਚੱਲਦਾ ਮੂਹਰੇ ਤੇਰੇ। ਉਹ ਇੱਧਰ ਮਹਾ ਕੱਲ ਸਪਰੇਅ ਕਰੀ ਹੋਈ ਆ, ਸਪਰੇਅ ਪੈ ਜਾਂਦੀ ਆ ਉੜ ਕੇ। ਆ ਜਾ ਗਾਹਾਂ ਚ ਹੀ। ਵੜਿਆ ਵਿੱਚ।
ਵਿੱਚ ਵੜਨ ਨੂੰ ਤਾਂ ਡਰਦੀ ਸੀ ਮੈਂ।
ਇੱਥੇ ਤਾਂ ਹਰਾ ਵੱਢਿਆ ਹੋਇਆ।
ਗਾਰਾ ਤਾਂ ਲੱਗ ਜਾਣਾ ਨਾ।
ਕਾਹਨੂੰ?
ਚੱਪਲਾਂ ਨੂੰ।
ਲੈ ਦੱਸ, ਚੱਪਲਾਂ ਨੂੰ ਗਾਰਾ ਲੱਗ ਜਾਣਾ। ਨਹੀਂ, ਹੁਣ ਤਾਂ ਜਗ੍ਹਾ ਸੁੱਕ ਗਈ।
ਧੋਣੀਆਂ ਪੈਣੀਆਂ ਠੰਡੇ ਪਾਣੀ।
ਹੁਣ ਤਾਂ ਸੁੱਕ ਗਈ। ਆਪਾਂ ਬਣਾਉਣਾ ਸਾਗ। ਸਾਗ ਦੇਖਿਓ ਮਨਪ੍ਰੀਤ ਨੇ ਕਿੰਨਾ ਤੋੜਨਾ ਹੁਣ। ਇੰਨਾ ਸਾਗ ਚਾਹੇ 10 ਘਰ ਰੱਜ ਲੈਣ, ਇੰਨਾ ਤੋੜਨਾ।
ਸਮਾਰ ਲੈਣਾ।
ਹੈਂ?
ਉਰੀ ਸਮਾਰ ਲੈਣਾ।
ਪੂਰੀ ਸਮਾਰ ਲੈਣਾ, ਸਮਾਰ ਲਾ। ਆਲੀ ਸਿਉ ਮਾਲੀ ਸਿਉ ਵੀ ਸੜੋਤੀ ਦੇ।
ਸਬਜ਼ੀ ਵਾਲਾ ਆਊਗਾ, ਉਹ ਤੋਂ ਲੈ ਲਾਂਗੇ। ਚੱਲ ਆਪਾਂ ਤਾਂ ਆਦਾ ਲੈਣਾ ਮਾੜਾ।
ਕਿਆ?
ਆਦਾ।
ਅੱਛਾ।
ਸਬਜ਼ੀ ਵਾਲਾ ਆਊਗਾ ਹੀ, ਉਹਨੂੰ ਫੋਨ ਕਰ ਦਿਓ ਕਿ ਆਦਾ ਦੇ ਦੀ ਫਿਰ।
ਕਹਿ ਦਿੰਦਾ।
ਲੈਣਾ ਮਾੜਾ ਜਿਹਾ ਵੀ। ਚਲੋ ਆਪਾਂ ਦਾਲ ਦੂਲ ਚ ਪਾ ਜਾਂਦਾ ਜੇ ਹੁੰਦਾ, ਪਰ ਸਪੈਸ਼ਲ ਨਹੀਂ ਲੈਂਦੇ ਆਪਾਂ, ਸਾਗ ਸੂਗ ਨਹੀਂ ਲੈਂਦੇ ਜ਼ਿਆਦਾ।
ਬਰਸੀਮ ਲੱਗ ਗਿਆ ਆਪਣਾ ਫੁੱਟਣ। ਆਹ ਸਾਈਡ ਤੋਂ ਵੱਢਿਆ ਹੋਇਆ ਤਾ ਜਿਹੜਾ ਪਾਣੀ ਲਾਉਣ ਤੋਂ ਪਹਿਲਾਂ। ਆਹ ਤੇਰਾ ਰਗੜ ਕੇ ਵੱਢਿਆ ਹੋਇਆ ਹਲੇ, ਮੇਰਾ ਹੱਥ ਉੱਚਾ।
ਉੱਥੇ ਹੀ ਸਮਾਰ ਲੈਣਾ। ਉੱਥੇ ਹੀ ਸਮਾਰ ਕੇ ਲੈ ਜਾਣਾ।
ਇੱਥੇ ਹੀ ਸਮਾਰ ਲਾ।
ਬੱਦਲਾਂ ਤੋਂ ਬੰਦਾ ਆਲੇ ਦੁਆਲੇ ਬੋਹ ਲਾਉਣ ਦਾ ਕੋਈ ਫਾਇਦਾ ਹੈ ਨਹੀਂ ਗਾ।
ਪਹਿਲਾਂ ਪੱਤਿਆਂ ਦਾ ਖਾਂਦੇ ਰਹੇ ਆ।
ਹਾਂ, ਬਸ ਆਦਤ ਬਣੀ ਵੀ ਹੈ। ਦੱਸ ਜੇ ਪੁੱਛੇ ਵੀ ਆਹ ਲਾਹ ਕੇ ਆਹ ਕੀ ਹੈ?
ਮੈਂ ਤਾਂ ਕਹਿੰਦੀ ਕੀ ਲੋੜ ਆ ਲਾਉਣ ਦੀ ਐ।
ਲੋੜੇ ਨਹੀਂ ਐ ਬਣਾ।
ਹਾਂ। ਅੱਜ ਦੇਖਦੇ ਆ ਵੀ ਬਿਨਾਂ ਲਾਏ ਪੱਤਾ ਕਿਆ ਹੁੰਦਾ।
ਨੂੰ ਮਰੀ ਜਾਣਾ। ਕਿਉਂ ਅੱਗੇ ਪਹਿਲਾਂ ਪੱਤਿਆਂ ਦਾ ਨਹੀਂ ਖਾਂਦੇ?
ਹਾਂ, ਉਹੀ ਤਾਂ ਚੱਕਰ ਆ।
ਜਾਂ ਥੋੜਾ ਹੁੰਦਾ।
ਫਿਰ ਗੰਦਲਾਂ ਦਾ ਨਵਾਂ ਜਿਹਾ ਰਿਵਾਜ।
ਜਦ ਇਕੱਲੇ ਪੱਤੇ ਪੱਤਿਆਂ ਦਾ ਖਾਂਦੇ ਆ। ਹਾਲਿਓ ਤਾਰਾ ਮੀਰੇ ਦੀ ਨਿਸ਼ਾਨੀ ਹੈਗੀ ਆ।
ਹਾਂ,
ਆ ਗਈ ਆ ਮੂਹਰੇ।
ਹਾਲਿਓ ਆ, ਹਾਲਿਓ ਆ।
ਇਹ ਪਾਉਣੀ ਚਾਹੀਦੀ ਹੈ ਕਿਤੇ ਸਬਜ਼ੀ 'ਚ। ਇਹਦੇ ਨਾਲ ਗਿੱਟੇ ਗੋਡੇ ਨਹੀਂ ਦੁਖਦੇ।
ਤਾਰਾ ਮੀਰੇ ਦੀ ਨਹੀਂ, ਜੇ ਹਾਲਿਓ ਦੀ ਤਾਂ ਦੇਖੀ ਅੱਗੇ ਇੱਕ ਦੋ ਵਾਰ, ਹੁਣ ਤਾਰਾ ਮੀਰਾ ਪਤਾ ਨਹੀਂ ਕਿਹੜਾ ਇਹ ਚ। ਮੈਂ ਤਾਂ ਕਹਿੰਦੀ ਬਥੇਰਾ ਬਸ।
ਦੇਖ ਲੈ ਬਸ। ਇੰਨਾ ਕੁ ਸਾਗ।
ਜ਼ਿਆਦਾ ਥੋੜਾ ਹੈ ਨਾ।
ਮੈਨੂੰ ਕੀ ਪਤਾ, ਕਹਿੰਦੀ ਬਹੁਤ ਆ। ਇਹਦਾ ਬਣੂ ਕੀ
ਇੱਕ ਕੌਲੀ, ਦੋ ਕੌਲੀਆਂ ਬਣ ਜਾਣੀਆਂ ਬਥੇਰੀਆਂ ਨੇ।
ਹੈਂ?
ਇੱਕ ਅੱਧਾ ਡੱਕਾ ਹੋਰ ਤੋੜ ਲੈਂਦੇ ਆ, ਬਸ ਬਥੇਰਾ। ਫਿਰ ਇੰਨੇ ਦਾ ਕੀ ਫਾਇਦਾ, ਮੈਨੂੰ ਤਾਂ ਇਹ ਹੁੰਦਾ।
ਇਹ ਸਾਡੇ ਦੋ ਡੰਗ ਚੱਲਣੇ ਆ ਬਸ। ਅਸੀਂ ਲੋਕਾਂ ਵਾਂਗੂ ਇਹ ਨਹੀਂ ਵੀ।
ਅਸੀਂ ਇੱਕ ਸਵੇਰੇ ਖਾ ਲੈਣਾ, ਇੱਕ ਸ਼ਾਮ, ਬਸ ਖਤਮ। ਮਿਸ।
ਫਿਨਿਸ਼ ਫਨਿਸ ਹੈ ਫਨਿਸ। ਮੈਂ ਇੱਕ ਤੋਂ ਸੁਣਿਆ, ਹੁਣ ਚੱਲ ਨੌ ਤਾਂ ਕਾਹਨੂੰ ਲੈਣਾ।
ਬਸ ਬਥੇਰਾ।
ਮੈਂ ਕਿਹਾ ਕਿੰਨੇ ਦਿਨ ਹੋ ਗਏ, ਦਿਖਾਈ ਮੁੱਠੀ 'ਚ ਫੜ ਕੇ। ਇੰਨਾ ਸਾਗ ਧਰ ਲਓ, ਇੱਕ ਮੁੱਠੀ 'ਚ ਆ ਗਿਆ ਜਿਹੜਾ। ਚੱਲ ਨੌ ਤਾਂ ਕਾਹਨੂੰ ਲੈਣਾ। ਮੈਨੂੰ ਉਹਦਾ ਫੋਨ ਤੋਂ ਪਤਾ ਲੱਗਿਆ ਵੀ ਅੱਜ ਸਾਗ ਧਰਿਆ। ਉਹ ਤੋਂ 12ਵੇਂ ਪਤਾ ਨਹੀਂ 13ਵੇਂ ਦਿਨ ਮੈਂ ਫੇਰ ਉਹਦੇ ਨਾਲ ਗੱਲ ਕਰੀ। ਮੈਂ ਕਹਿੰਦਾ ਰੋਟੀ ਖਾਣੀ ਆ। ਮੈਂ ਕਿਹਾ ਕਾਹਦੇ ਨਾਲ ਖਾਣੀ ਆ? ਕਹਿੰਦਾ ਸਾਗ ਤੜਕੇ ਆ। ਮੈਂ ਕਿਹਾ ਕਦ ਬਣਾਇਆ ਤਾ? ਕਹਿੰਦਾ ਜਿਹੜਾ ਤੇਥੋਂ ਲੈਤਾ ਤਾ। ਮੈਂ ਕਿਹਾ ਵੀ ਉਹਨੂੰ ਤਾਂ 12 ਪਤਾ ਨਹੀਂ 13 ਦਿਨ ਹੋ ਗਏ। ਨਹੀਂ, ਕਹਿੰਦਾ ਵੱਧ ਹੋ ਗਈ ਇੱਕ ਅੱਧੀ ਦਿਹਾੜੀ ਹੋਰ, ਤੂੰ ਭੁੱਲਦਾ, ਉਹੀ ਆ। ਕਹਿੰਦਾ ਸਾਗ ਤੜਕੇ ਤੇ ਤਾਂ ਸਵਾਦ ਲੱਗਦਾ। ਮੈਂ ਕਿਹਾ ਤੜਕੇ ਤੇ ਮੰਨਦਾ ਸਵਾਦ ਲੱਗਦਾ, ਪਰ ਇੰਨੇ ਦਿਨ ਦਾ ਵੀ ਨਹੀਂ ਸਵਾਦ। ਹੁਣ ਖਹਿੜਾ ਛੱਡੋ ਇਹਦਾ, ਦੁਬਾਰਾ ਧਰ ਲਓ।
ਹਾਂ ਦੇਖੋ, ਮੇਰਾ ਤਾਂ ਬੁੱਕ ਹੈ, ਉਹਦੇ 'ਚ ਰਿਕਾਰਡ ਹੋਣਾ ਚਾਹੀਦਾ ਨਾ।
ਵੀ ਚਾਰ ਜਣਿਆਂ ਜੋਗਾ ਇੰਨਾ ਸਾਗ ਹੈ।
ਹਾਂ, ਕੱਲਾ ਬੰਦਾ ਵੀ ਇੰਨਾ ਸਾਗ ਨਹੀਂ ਧਰਦਾ। ਕੱਲਾ ਵੀ ਦੋ ਘੜੀ ਵੱਧ ਲੈ ਜਾਂਦਾ ਵੀ ਪੱਤਾ ਲਾ ਲੂੰਗੇ ਚੱਲ।
ਚੱਲ।
ਉਹ ਪੱਤਾ ਹੀ ਲਾਉਣਾ ਹੋਵੇ।
ਆਹ ਕਣਕ ਨੂੰ ਹਲੇ ਸਪਰੇਅ ਕਰਨੀ ਆ ਮੈਂ, ਕੱਲ੍ਹ ਨਿਆਣੀ ਕਰਕੇ ਨਹੀਂ ਮਾਰੀ।
ਹਾਂ, ਛੋਟੀ ਆ ਜੀ।
ਇਹ 'ਚ ਖੰਡੀ ਬਾਥੂ ਜਿਹਾ ਬਹੁਤ ਜੰਮਦਾ।
ਹਾਂ।
ਹਾਂ।
ਇੱਥੇ ਮਾਰ ਕੇ।
ਬਹੁਤ ਜ਼ਿਆਦਾ ਜੰਮਣਾ ਉਹ ਇਹ 'ਚ, ਤਾਂ ਕਰਕੇ ਮੈਂ ਕਿਹਾ ਵੀ ਤੂੰ ਵੀ ਇੱਧਰ ਨੂੰ ਆ ਗਈ ਮੇਰੀ ਰੀਸ ਨੂੰ। ਆਹ ਜਿਵੇਂ ਆਹ ਸਰੋਂ ਜੰਮੀ ਨਾ ਵਿੱਚ।
ਮਾਰ ਦੋ ਫਿਰ, ਮਾੜੀ ਹੋ ਤਾਂ ਲਵੇ ਜੀ ਵਿਚਾਰੀ।
ਆਹੋ, ਇਹਦੀ ਤਰੀਕ ਪਤਾ ਨਹੀਂ ਕਿੰਨੀ ਸੀ, ਯਾਦ ਹੀ ਨਹੀਂ, ਲਿਖੀ ਤਾਂ ਥੀ ਸ਼ਾਇਦ ਮੈਂ।
ਬਸ ਇਹਨਾਂ ਤੋਂ 2 ਦਿਨ ਬਾਅਦ ਬੀਜੀ ਆ, 3 ਦਿਨ ਬਾਅਦ ਆਪਾਂ ਆ ਕੇ ਚੜਾ ਕੇ ਚਲੋ।
ਹੁਣ ਇਹਨਾਂ ਨੂੰ ਤਰੀਕ ਪੁੱਛ ਕੇ ਆਵਾਂ ਫਿਰ ਤੁਸੀਂ ਕਿੱਦਣ ਬੀਜੀ ਆ। ਦੇਖ ਨਾ ਸਰੋਂ ਆ ਉਰੇ, ਹਾਂ ਨਾ, ਆ ਦੇ ਆਹ ਵਾਲੀ।
ਵਾਧੂ ਆ ਵੀ ਸਾਗ। ਅੱਜ ਦੇਖ ਕੇ ਲੂਣ ਮਿਰਚ ਪਾਉਣਾ, ਇੱਕ ਦਿਨ ਮੈਂ ਲੂਣ ਮਿਰਚ ਬਹੁਤ ਸਾਗ ਬਣੇ ਆ ਖਾਂਦੇ ਹੀ, ਪਰ ਜਾਣੀ ਸਵਾਦ ਬਹੁਤ ਆ ਉਦੋਂ, ਹਨਾ? ਸਵਾਦ ਤਾਂ ਥਾ। ਹੁਣ ਲੂਣ ਮਿਰਚ ਹੱਥ ਘੁੱਟ ਕੇ ਪਾਉਣਾ ਪੈਣਾ ਕਿ ਥੋੜਾ। ਹੁਣ ਤੁਸੀਂ ਪਾਲਕ ਦੇਖਿਓ ਸੀ ਕਿੰਨੀ ਪਾਉਣੀ। ਇੰਨਾ ਕੁ ਸਾਗ ਬਣਾ ਕੇ ਬਣਾਉਣਾ ਵੀ ਔਖਾ। ਲਸਣ ਪਾਉਣੀ ਆ ਚ ਅੱਧੀ ਕੌਲੀ। ਲਸਣ ਬਥੇਰਾ ਛਿੱਲ ਲੈਣਾ। ਤੇ ਹੱਥ ਮੇਰੇ ਛਿੱਲੇ ਜਾਂਦੇ ਆ, ਲਾਲ ਹੋ ਜਾਂਦੇ ਹੱਥ।
ਇੱਥੇ ਗੋਭੀ ਦਾ ਫੁੱਲ ਤਾਂ ਜਿੱਥੇ ਟੋਕਰੀ ਸਿੱਟੀ ਆ ਤੇ।
ਚੱਲ ਕੋਈ ਨਾ, ਕਿਧਰ ਨਹੀਂ ਕੁਛ ਹੁੰਦਾ ਤੇਰੀ ਗੋਭੀ ਦੇ ਫੁੱਲ ਲੈ ਕਿੱਥੇ?
ਸੁੱਕ ਕੇ ਲੰਘ ਲੰਘ ਕੇ ਉੱਪਰ ਦੀ ਸੁਕਾ ਤੇ।
ਹਾਂ।
ਆਹ ਦੇ ਸੁੱਕਿਆ ਪਿਆ ਥੱਲੇ, ਦਿਖਾਉਣਾ ਤੈਨੂੰ, ਚੱਕ।
ਮੈਂ ਤਾਂ ਨਹੀਂ ਸੁਕਾਈ ਮੇਰਾ।
ਆ ਦੇ, ਆਹ ਸੁੱਕਿਆ ਪਿਆ ਦੇ।
ਮੇਰਾ ਨਾਲ ਨਾ ਲਾਓ, ਮੈਂ ਨਹੀਂ ਸੁਕਾਈ।
ਤੂੰ ਸੁਕਾਇਆ ਹੀ। ਮੈਂ ਤਾਂ ਕਹਿੰਦਾ ਗਾਜਰਾਂ ਗੋਭੀ ਧਰਦੀ ਨੂੰ ਸਾਗ ਜਿਹਾ ਮੈਨੂੰ ਨਹੀਂ ਵਧੀਆ ਲੱਗਦਾ।
ਤਾਂ ਇੱਕ ਡੰਗ ਦਾ ਬਣਾਉਣਾ ਆਪਾਂ, ਬਾਹਲਾ ਨਹੀਂ ਬਣਾਉਂਦੇ।
ਕਰ ਦੇਣਾ ਵੱਢ।
ਕਰਦ ਨਾਲ ਡੰਡੇ ਜ਼ਿਆਦਾ ਹੋ ਜਾਂਦੇ ਯਾਰ, ਊਂ ਵੱਢ ਕੇ ਸੁੱਟ ਦੂੰਗੀ ਫਿਰ ਥੱਲੇ, ਬਰਾਬਰ ਹੋ ਜੂ।
ਫੁੱਟ ਦਾ ਵੱਧ ਹੋਵੇ।
ਆਹੋ, ਵੱਢ ਦਿੰਦੀ ਹਾਂ ਬਾਅਦ ਚ, ਆਹ ਬਰਾਬਰ ਜਿਹੇ ਕਰ ਦੂੰ। ਉਵੇਂ ਫਿਰ ਡੰਡੇ ਮੋਟੇ ਮੋਟੇ ਨੇ, ਫਿਰ ਮੈਨੂੰ ਘਰੇ ਲਿਜਾ ਕੇ ਫਿਰ ਕੱਢਣੇ ਪੈਣੇ। ਆਪਾਂ ਘਰ ਜੋਗਾ ਕੁਛ ਨਹੀਂ ਰੱਖਣਾ ਇੱਥੇ। ਸਾਗ ਆ ਸਮਾਰਿਆ ਗਿਆ ਬਸ, ਹੁਣ ਇਹ ਸਾਗ ਧੋ ਦੇਣਾ ਜਾ ਕੇ।
ਹੁਣ ਤਾਂ ਮਿੱਟੀ ਨਹੀਂ ਲੱਗਦੀ, ਜਦ ਅੱਗੇ ਪਹਿਲਾਂ ਪਹਿਲਾਂ ਬਣਾਉਣ ਲੱਗੇ ਆ, ਜਦ ਮੀਂਹ ਦੀ ਮਿੱਟੀ ਲੱਗੀ ਹੁੰਦੀ ਤੀ। ਆਹ ਛੋਟੇ ਛੋਟੇ ਪੱਤੇ ਤੋੜ ਲਾ ਉਰਲੇ ਪਾਸੇ ਆਹ।
ਪਾਲਕ ਤਾਂ ਜ਼ਿਆਦਾ ਗੈਸ 'ਤੇ ਹੀ ਬਣਾਉਣਾ।
ਤੋੜਤੀ, ਚਲ।
ਆਪਾਂ ਹੋਰ ਕਿੱਥੇ ਪਾਲਕ ਲਾਈ ਤੀ ਤੋਂ ਬਿਨਾਂ?
ਬਰਸੀਮ ਚ।
ਉੱਥੇ ਹੋਈ ਜੀ ਇੰਨੀ।
ਉਹ ਜੰਮੀ ਨਹੀਂ।
ਵਧੀਆ ਰਹੀ ਆ, ਨਹੀਂ ਸਾਰੀ ਪੱਟੀ।
ਤੂੰ ਤਾਂ ਪੱਟਦੀ ਤੀ, ਮੈਂ ਹੀ ਕਿਹਾ ਤਾ, ਮੈਂ ਪਹਿਲਾਂ ਜੰਮ ਲੈਣ ਦੇ।
ਮੈਂ ਕਿੱਥੇ ਪੱਟੀ ਆ? ਮੈਂ ਰੱਖੀ ਇੰਨੀ ਕੁ।
ਉਧਰੋਂ ਕਿਹਨੇ ਪੱਟੀ ਤੀ ਹੋਰ?
ਉਹ ਤਾਂ ਤੁਸੀਂ ਕਹਿ ਕੇ ਪਟਾਈ ਆ।
ਲੈ ਫੇਰ ਆਪੇ ਪੱਟੀ ਆ।
ਕੀ ਪਤਾ ਸੀ ਪੱਟ ਦੇ ਇੰਨੀ। ਮੈਨੂੰ ਪਤਾ ਆਪਣੇ ਫਿਰ ਵੱਧ ਦਿਨ ਤੋਂ ਵੱਧ ਖਾਣੀ ਨਹੀਂ ਕਿਸੇ ਨੇ। ਬਸ ਬਥੇਰਾ ਸਾਗ। ਚਲੋ।
ਬਸ। ਹਾਂ ਵੀ ਤੇਰੇ ਆਲੂ ਬਹੁਤ ਜੰਮੇ ਆ।
ਦੇਖੋ ਤਾਂ ਨਹੀਂ ਪਾਉਣਾ।
ਨਹੀਂ, ਆ ਜਾ, ਤੋੜ ਲੈਂਦੇ, ਆ ਜਾ। ਤੇਰਾ ਆਲੂ ਬਹੁਤ ਜੰਮੇ ਆ। ਲਾਉਣੀ ਆ ਮੈਂ ਇੱਕ ਵਾਰ ਸਾਰੇ ਪੱਤੇ 'ਚ ਨਿਕਲੇ ਆਉਣ। ਆਹ ਦੇਖ, ਆ ਵੀ ਨਿਕਲਦੇ ਆ ਹਲੇ। ਲੈ ਦੱਸ, ਤਿਤਲੀਆਂ ਫੜਨ ਨੂੰ ਤੂੰ ਨਿਆਣੀ ਆ। ਆਹ ਲਸਣ ਕੱਟ ਦੇ।
ਕੱਲ ਪਰਸੋਂ ਗੱਡੇ ਇੱਕ ਉੱਥੇ। ਲਸਣ ਦੇਖ ਕਿਆ ਹੋਇਆ ਮੇਰਾ, ਕੋਈ ਗੱਠੀ ਨਹੀਂ ਮਰੀ।
ਆਲੂ ਦੇਖ ਤੂੰ, ਆਲੂ ਆਲੂ ਆਲੂ। ਲਸਣ ਤਾਂ ਹੋ ਗਿਆ ਜਿਹੜਾ ਹੋ ਗਿਆ। ਮੈਨੂੰ ਤਾਂ ਆਲੂ ਵਧੀਆ ਲੱਗਦੇ ਨੇ। ਮੈਨੂੰ ਇੰਨਾ ਆਲੂ ਜੰਮਣ ਦੀ ਆਸ ਨਹੀਂ ਸੀ ਵੀ ਇੰਨਾ ਜੰਮਿਆ ਹੋਊਗਾ।
ਮੇਰਾ ਲਾਇਆ ਹੋਇਆ। ਸਾਰੇ ਮੈਂ ਵਿਛਾਏ ਹੋਏ ਆ ਇਹ।
ਲਸਣ ਵੀ ਤੇਰੇ ਹੀ ਲਾਇਆ ਹੋਇਆ।
ਦੇਖ ਲੈ, ਕੋਈ ਗੱਠੀ ਨਹੀਂ ਮਰੀ ਚਿਆ ਪਿਆ।
ਨੇੜੇ ਲਾਤਾ, ਹੋਰ ਕੋਈ ਚੱਕਰ ਨਹੀਂ ਤਾਂ। ਨਹੀਂ, ਲਸਣ ਬਹੁਤ ਆ। ਹਾਂ ਬਾਬਾ।
ਹਾਂ, ਪੈਸੇ ਨਾ ਟ੍ਰਾਂਸਫਰ ਚੱਕ ਲਿਆ, ਮੇਰੇ ਟੁੱਟੀ ਟੁੱਟੀ ਗਈ, ਮੈਂ ਫੜ।
ਕਿਆ?
ਟਰੈਕਟਰ ਚਾਹੀਦਾ। ਮੈਂ ਟੁੱਟੇ ਤੇ ਰਾਤ ਮੈਂ ਕਿਹਾ ਸੀ ਉਹਨੂੰ ਹਵਾ ਭਰ ਕੇ।